ਇਹ ਕੀ ਮਿਲਿਆ ਤੁਹਾਡੀ ਜ਼ਮੀਨ 'ਚ ਇਹ ਹਾਂਜੀ ਜ਼ਮੀਨ ਦੇ ਬਾਹਰ ਪਿਆ ਸੀ ਪਿਆਲੀ ਦੀ ਗੋਠ ਨੁਕਰਜੀ 'ਚ ਕੁੱਤੇ ਡੇ ਹੀ ਫਰੋਲਣ ਆ ਅੱਛਾ ਜੀ ਇਹ ਆ ਡੀ ਐਕਸ ਕਹਿ ਰਹੇ ਆ ਪੁਲਿਸ ਮਲਾਜਮ ਆਏ ਆ ਅੱਛਾ ਤੇ ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ ਇਹ ਨਾ ਪਾਣੀ ਲਾਇਆ ਸੀ ਆਪਾਂ ਪਿਆਲੀ ਨੂੰ ਵੱਡੇ ਬ੍ਰਦਰ ਪਾਣੀ ਲਾਇਆ ਸੀ ਤੇ ਉਹ ਜੋ ਪਾਣੀ ਦੇਖਣਾ ਇਹ ਆ ਤੇ ਉਹਨਾਂ ਵੇਖਿਆ ਕੁੱਤੇ ਫਰੋਲਣ ਦੇ ਹੀ ਤੇ ਉਹਨਾਂ ਵੇਖ ਕੇ ਤੇ ਮੈਨੂੰ ਫੋਟੋਆਂ ਭੇਜੀਆਂ ਤੇ ਮੈਂ ਉਸੇ ਵਾਲੇ ਪੁਲਿਸ ਨੂੰ ਭਲਾ ਦਤੀ ਡਿਪਟੀ ਸਰ ਨੂੰ ਅੱਛਾ ਕੀ ਮਿਲਿਆ ਕੀ ਹੈ ਇਹਦੇ ਵਿੱਚ ਕੀ ਹੈਗਾ ਥੋੜਾ ਵਿਸਤਾਰ ਨਾਲ ਦੱਸਿਓ ਇਹਦੇ ਵਿੱਚ ਆਰਡੀਐਕਸ ਹੀ ਕਹਿ ਰਹੇ ਆ ਮਲਾਜਮ ਸਾਹਿਬ ਆਏ ਆ ਕਿੰਨੇ ਪੈਕੇਟ ਹੈਗੇ ਇਹ ਚ ਪੰਜ ਪੈਕੇਟ ਨੇ ਪਰ ਇੱਕ ਲਿਫਾਫੇ ਦੇ ਵਿੱਚੋਂ ਪੰਜ ਨਿਕਲੇ ਆ ਕਿਸ ਤਰ੍ਹਾਂ ਪੈਕੇ ਕਿਸ ਤਰ੍ਹਾਂ ਇਹ ਨਾ ਪੈਕੇਟ ਵਿੱਚੋਂ ਕੁੱਤਿਆਂ ਨੇ ਫਰੋਲ ਕੇ ਕੱਢਤੇ ਇੱਕੋ ਪੈਕੇਟ ਦੇ ਵਿੱਚ ਹੀ ਇਹ ਨਹੀਂ ਪਤਾ ਹੁਣ ਵੀ ਇੱਕ ਜਿਹੀ ਜਾਂ ਦੋਆਂ ਜਿਹੀ ਤੇ ਫਰੋਲ ਕੇ ਕੱਢੇ ਪਏ ਪੈਕੇਟ ਹੁਣ ਬੰਦ ਨੇ ਪੈਕੇਟ ਬੰਦ ਪਏ ਕਿਸ ਕਲਰ ਦੇ ਨੇ ਪੈਕੇਟ ਪੈਕੇਟ ਵਾਈਟ ਕਲਰ ਦੇ ਨੇ ਪੀਲੇ ਕਲਰ ਦੇ ਅੱਛਾ ਪੀਲੇ ਕਲਰ ਦਾ ਹਾਂ ਜੀ ਵਿੱਚ ਸੈਲ ਸੁੱਲ ਵਗਿਆ ਵਿੱਚ ਇੱਕ ਜ ਸੈਲਿਆ ਤੇ ਇੱਕ ਮੁਲਾਜ਼ਮ ਨੇ ਖੋਲਿਆ ਉੱਚੋਂ ਇੱਕ ਗਰਨੇਡ ਨਿਕਲਿਆ ਬਾਹਰ ਅੱਛਾ ਗਰਨੇਡ ਇੱਕ ਗੱਡਿਆ ਗਰਨੇਡ ਬਲੂ ਕਲਰ ਦਾ ਅੱਛਾ ਪਹਿਲਾਂ ਵੀ ਕਦੀ ਕੋਈ ਸ਼ਸਤਰਾਂ ਦਾ ਨਾ ਨਾ ਪਹਿਲਾਂ ਕੋਈ ਨਹੀਂ ਇਸ ਤਰ੍ਹਾਂ ਦੀ ਕੋਈ ਅਹੀਂ ਅੱਜ ਸਟੱਬਲ ਬਰਨਿੰਗ ਦੇ ਰਿਗਾਰਡਿੰਗ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਪਿੰਡ ਤੇੜੀ ਦੇ ਵਿੱਚ ਜਿਹੜਾ ਵਾ ਪਰਾਲੀ ਦੀ ਰਹਿਦ ਖੁੱਦ ਨੂੰ ਅੱਗ ਲਾਉਣ ਤੋਂ ਰੋਕਣ ਲਈ ਅਵੇਅਰਨੈਸ ਮੀਟਿੰਗ ਕਰ ਰਹੇ ਸੀਗੇ ਤੇ ਖੇਤਾਂ ਦੇ ਵਿੱਚ ਜਦੋਂ ਅਸੀਂ ਇੱਕ ਖੇਤੋਂ ਦੂਜੇ ਖੇਤ ਨੂੰ ਜਾ ਰਹੇ ਸੀਗੇ ਤਾਂ ਸਾਨੂੰ ਇੱਕ ਪੋਲੀਥੀਨ ਦਾ ਬੈਗ ਨਜ਼ਰ ਆਇਆ ਜੋ ਸ਼ੱਕੀ ਸ਼ੱਕੀ ਪ੍ਰਤੀਤ ਹੁੰਦਾ ਸੀ ਜਿਸ ਨੂੰ ਅਸੀਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਤਮਾਕਾ ਗੇਜ ਸਮਗਰੀ ਤੇ ਗ੍ਰਨੇਡ ਵਗੈਰਾ ਤੇ ਮਦਰ ਬੋਰਡ ਤੇ ਹੋਰ ਚੀਜ਼ਾਂ ਜਿਹੜੀਆਂ ਬਰਾਮਦ ਹੋਈਆਂ ਜਿਸ ਬਾਰੇ ਮੈਂ ਤੁਰੰਤ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ ਸੀ ਤੇ ਹੁਣ BDS ਬੰਬ ਡਿਸਪੋਜ਼ਲ ਟੀਮ ਜਿਹੜੀ ਆ ਉਹ ਆ ਰਹੀ ਹੈ ਮੌਕੇ ਦੇ ਉੱਤੇ ਅਸੀਂ ਸੈਂਡ ਬੈਗਾਂ ਦੇ ਨਾਲ ਇਹਨੂੰ ਜਿਹੜਾ ਵਾ ਉਹ ਸੁਰੱਖਿਅਤ ਕਰ ਦਿੱਤਾ ਵਾ ਤੇ ਬਾਕੀ ਇਹ ਜਾਂਚ ਦਾ ਵਿਸ਼ਾ ਵਾ ਇਹ ਬੜੀ ਜਿਹੜੀ ਦੀਵਾਲੀ ਦੇ ਤਿਉਹਾਰ ਆ ਰਿਹਾ ਵਾ ਜਾਂ ਮਤਲਬ ਹੋਰ ਵੀ ਫੈਸਟੀਵਲ ਸੀਜ਼ਨ ਆ ਰਿਹਾ ਵਾ ਉਹਦੇ ਤੋਂ ਪਹਿਲਾਂ ਹੀ ਜਿਹੜਾ ਵਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹੜੀ ਇਹ ਮਾਨਯੋਗ ਡੀਜੀਪੀ ਸਾਹਿਬ ਤੇ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਸਾਡੀਆਂ ਰੋਜ਼ ਮੀਟਿੰਗਾਂ ਹੁੰਦੀਆਂ ਵਾ ਸੁਰੱਖਿਆ ਨੂੰ ਲੈ ਕੇ ਤੇ ਉਸ ਉਸ ਦਾ ਹੀ ਨਤੀਜਾ ਵਾ ਉਹਦੇ ਚ ਅਸੀਂ ਪੁਲਿਸ ਜਿਹੜੀ ਬਹੁਤ ਮੁਸਤੈਦ ਸੀਗੀ ਤੇ ਮੁਸਤੈਦੀ ਦੇ ਕਾਰਨ ਜਿਹੜਾ ਵਾ ਇਹ ਸਾਨੂੰ ਸਫਲਤਾ ਮਿਲੀ ਆ ਇਹ ਕੋਈ ਵੱਡਾ ਹਾਦਸਾ ਜਿਹੜਾ ਵਾ ਹੋਣ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਆਪਣੀ ਮੁਸਤੈਦੀ ਨਾਲ ਰੋਕਿਆ ਗਿਆ ਵਾ ਇਹ ਸਾਡੇ ਸੀਨੀਅਰ ਅਫਸਰਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ ਉਹਦੇ ਮੁਤਾਬਕ ਅਸੀਂ ਦਿਨ ਰਾਤ ਸਟੇਟ ਦੇ ਵਿੱਚ ਪੀਸ ਬਣਾਉਣ ਲਈ ਮਿਹਨਤ ਕਰ ਰਹੇ ਆ ਉਹਦਾ ਨਤੀਜਾ ਵਾ ਬਾਕੀ ਇਹ ਜਾਂਚ ਦਾ ਵਿਸ਼ਾ ਵਾ ਵੀ ਇਹ ਕਿੱਥੋਂ ਆਇਆ ਕਿੰਨੇ ਲਿਆਂਦਾ ਕੀ ਕਰਨਾ ਸੀ ਕਿੱਥੇ ਵਰਤਣਾ ਸੀ ਇਹ ਸਾਡੇ ਸੀਨੀਅਰ ਅਫਸਰ ਤੁਹਾਨੂੰ ਜਿਹੜਾ ਬਰੀਫ ਕਰਨਗੇ ਕਿੰਨੇ ਗ੍ਰਨੇਡ ਸੀ ਕਿੰਨੀ ਆਰਡੀਐਕਸ ਸੀ ਥੋੜਾ ਵਿਸਤਾਰ ਨਾਲ ਤਿੰਨ ਗ੍ਰਨੇਡ ਆ ਜੀ ਤੇ ਆਰਡੀਐਕਸ ਆ ਤੇ ਰਿਮੋਟ ਕੰਟਰੋਲ ਆ ਤੇ ਜਿਹੜੇ ਉਹਦੇ ਇਕੁਪਮੈਂਟਸ ਹੁੰਦੇ ਆ ਸਾਰੇ ਬੈਟਰੀ ਵਗੈਰਾ ਸੈੱਲ ਵਗੈਰਾ ਉਹ ਆ